ਪਿਆਰੇ ਮੁਲਾਜ਼ਮ ਸਾਥੀਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਮੁਲਾਜ਼ਮ ਡੀਏ ਵਿੱਚ ਬਾਰਾਂ ਪਰਸੈਂਟ ਵਾਧਾ ਕੀਤਾ ਜਾਵੇ। ਜੋ ਵੱਖੋ ਵੱਖ ਜਥੇਬੰਦੀਆਂ ਦੀ ਮੀਟਿੰਗ ਹੋਈ ਆ ਮੁੱਖ ਮੰਤਰੀ ਭਗਵੰਤ ਮਾਨ ਨਾਲ, ਉਹਨਾਂ ਨੇ ਵੀ ਇਹੀ ਕਿਹਾ ਵੀ ਭਾਈ, ਜੋ ਮੁਲਾਜ਼ਮਾਂ ਦਾ ਛਿਆਹਠ ਮਹੀਨੇ ਦਾ ਬਕਾਇਆ ਉਹ ਦਿੱਤਾ ਜਾਵੇ ਤੇ ਮੁਲਾਜ਼ਮਾਂ ਡੀਏ ਅਠੱਤੀ ਪਰਸੈਂਟ ਵਧਾ ਕੇ ਪੰਜਾਹ ਪਰਸੈਂਟ ਕੀਤਾ ਜਾਵੇ। ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਪੰਜਾਹ ਪਰਸੈਂਟ ਆ, ਪਰ ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਅਠੱਤੀ ਪਰਸੈਂਟ ਆ। ਬਾਰਾਂ ਪਰਸੈਂਟ ਦਾ ਫਰਕ ਆ, ਬਹੁਤ ਵੱਡਾ ਫਰਕ ਹੈ ਜੀ। ਜੇਕਰ ਪੰਜਾਬ ਦੇ ਮੁਲਾਜ਼ਮ ਡੀਏ ਵਿੱਚ ਬਾਰਾਂ ਪਰਸੈਂਟ ਵਾਧਾ ਹੁੰਦਾ ਤਾਂ ਹਰ ਮਹੀਨੇ ਪੰਜ ਹਜ਼ਾਰ, ਛੇ ਹਜ਼ਾਰ, ਸੱਤ ਹਜ਼ਾਰ ਤਨਖਾਹ ਦਾ ਫਰਕ ਪਊਗਾ, ਬਹੁਤ ਵੱਡਾ ਫਰਕ ਪਊਗਾ। ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਪੰਦਰਾਂ ਇੱਕ ਪੰਦਰਾਂ ਦਾ ਨੋਟਿਸ ਰੱਦ ਕਰਕੇ ਪਰਖ ਕਾਲ ਦਾ ਸਮੇਂ ਦਾ ਏਰੀਅਰ ਦਿੱਤਾ ਜਾਵੇ। ਮਤਲਬ ਪ੍ਰੋਬੇਸ਼ਨ ਪੀਰੀਅਡ ਜੋ ਮੁਲਾਜ਼ਮ ਆ, ਉਹਨੇ ਤਨਖਾਹ ਫਿਕਸ ਕੀਤੀਆਂ ਹਨ ਤੇ ਪ੍ਰੋਬੇਸ਼ਨ ਪੀਰੀਅਡ ਨੂੰ ਏਰੀਅਰ ਦਿੱਤਾ ਜਾਵੇ, ਜਿਸ ਬਾਰੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਫੈਸਲਾ ਵੀ ਕਰ ਚੁੱਕਾ ਹੈ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਜੋ ਭੱਤੇ ਕੱਟੀ ਕੱਟੇ ਗਏ ਹਨ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਮੈਂ ਕੱਚਾ ਸ਼ਬਦ ਅੱਗਿਓਂ ਕੱਟੂੰਗਾ, ਪਰ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਪਰ ਅਜੇ ਤੱਕ Guru Gobind Singh super thermal plant Ropar, Guru Hargobind Sahib thermal Lehra Mohabbat ਦੇ ਵਿੱਚ ਵੀਹ ਵੀਹ ਸਾਲਾਂ ਤੋਂ ਕਾਮੇ ਠੇਕੇਦਾਰਾਂ ਕੋਲ ਬਹੁਤ ਹੀ ਘੱਟ ਤਨਖਾਹ 'ਤੇ ਕੰਮ ਕਰਦੇ ਆ, ਨੌ ਨੌ ਦਸ ਦਸ ਹਜ਼ਾਰ ਤੇ। ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਆ ਕਿ ਇਹਨਾਂ ਮੁਲਾਜ਼ਮ ਯੋਗਤਾ ਦੇ ਆਧਾਰ ਦੇ ਉੱਪਰ ਰੈਗੂਲਰ ਕੀਤਾ ਜਾਵੇ। ਪੀਐਸਪੀਸੀਐਲ ਵੱਲੋਂ ਇੱਕ ਪੱਤਰ ਜਾਰੀ ਹੋਇਆ ਹੈ ਕਿ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਨੇ ਦੁਬਾਰਾ ਤੀਹ ਹਜ਼ਾਰ ਤਨਖਾਹ ਤੇ ਜਾਂ ਸਤਾਰਾਂ ਹਜ਼ਾਰ ਤੇ ਜਾਂ ਦਸ ਹਜ਼ਾਰ ਤੇ ਉਹ ਰੱਖੇ ਗਏ ਹਨ। ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ। ਪੀਐਸਪੀਸੀਐਲ ਦੀ ਮੈਨੇਜਮੈਂਟ ਅਸੀਂ ਮੰਗ ਕਰਦੇ ਹਾਂ ਕਿ ਜੋ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਠੇਕੇਦਾਰਾਂ ਨੂੰ ਕਾਮੇ ਕੰਮ ਕਰਦੇ ਆ, ਯੋਗਤਾ ਅਨੁਸਾਰ ਜਿਹਨਾਂ ਨੇ ਬੀਟੈਕ ਕੀਤੀ, ਉਹਨਾਂ ਨੂੰ ਉਹਨਾਂ ਦੀ ਯੋਗਤਾ ਅਨੁਸਾਰ ਉਹਦਾ ਦਿੱਤਾ ਜਾਵੇ। ਰਿਟਾਇਰਮੈਂਟ ਹੋਏ ਜੋ ਸਾਥੀ ਸਾਡੇ ਰੱਖੇ ਗਏ ਹਨ, ਦੁਬਾਰਾ ਫੇਰ ਰੱਖੇ ਗਏ ਹਨ, ਅਸੀਂ ਉਹਦਾ ਵਿਰੋਧ ਕਰਦੇ ਹਾਂ ਤੇ ਪੀਐਸਪੀਸੀਐਲ ਦੀ ਮੈਨੇਜਮੈਂਟ ਨਿੰਦਾ ਵੀ ਕਰਦੇ ਹਾਂ। ਦੁਬਾਰਾ ਫੇਰ ਮੰਗ ਕਰਦੇ ਹਾਂ, ਜੋ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਥਰਮਲ ਪਲਾਂਟ ਦੇ ਵਿੱਚ ਜੋ ਠੇਕੇਦਾਰਾਂ ਦੇ ਕੋਲ ਕਾਮੇ ਕੰਮ ਕਰਦੇ ਆ, ਕੱਚੇ ਕਾਮੇ, ਕਿਸੇ ਨੇ ਬੀਟੈਕ ਕੀਤੀ ਹੋਈ ਆ, ਕਿਸੇ ਨੇ ਡਿਪਲੋਮਾ ਕੀਤਾ ਹੈ, ਕਿਸੇ ਨੇ IT ਕੀਤੀ ਹੋਈ ਆ, ਯੋਗਤਾ ਦੇ ਆਧਾਰ ਦੇ ਉੱਪਰ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। ਅਸੀਂ ਮੰਗ ਕਰਦੇ ਹਾਂ ਬਾਰ-ਬਾਰ, ਜੋ ਮੁਲਾਜ਼ਮ ਰੱਖੇ ਗਏ ਹਨ, ਰਿਟਾਇਰਮੈਂਟ ਹੋਏ ਮੁਲਾਜ਼ਮ ਰੱਖੇ ਗਏ ਹਨ ਪੀਐਸਪੀਸੀਐਲ ਮੈਨੇਜਮੈਂਟ ਵੱਲੋਂ, ਪੀਐਸਪੀਸੀਐਲ ਮੈਨੇਜਮੈਂਟ ਦੇ ਵੱਲੋਂ, ਉਹਦੀ ਨਿੰਦਾ ਕਰਦੇ ਹਾਂ। ਦੁਬਾਰਾ ਫਿਰ ਅਸੀਂ ਮੁੱਖ ਮੰਤਰੀ ਭਗਵੰਤ ਮਾਨ, ਬੇਤਾਂ ਹਰਪਾਲ ਸਿੰਘ ਜੀ ਮਾਨ ਤੋਂ ਮੰਗ ਕਰਦੇ ਹਾਂ ਕਿ ਜੋ ਮੁਲਾਜ਼ਮ ਛਿਆਹਠ ਮਹੀਨੇ ਦਾ ਬਕਾਇਆ ਦਿੱਤਾ ਜਾਵੇ ਤੇ ਡੀਏ 'ਚ ਵਾਧਾ ਕੀਤਾ ਜਾਵੇ।